ਤੁਹਾਡਾ ਤਾਂ ਰੋਜ਼ ਦਾ ਕੰਮ ਹੀ ਆ। ਇੱਕ ਮਹੀਨਾ ਹੋ ਗਿਆ ਮੈਨੂੰ ਆਉਂਦੀ ਨੂੰ, ਮੈਂ ਕੀ ਕਰਾਂ? ਮੈਂ ਵੀ ਕੰਮ ਦੇਖਣੇ ਹੁੰਦੇ ਆ। ਇੰਨਾ ਟਾਈਮ ਮੈਂ ਕਦੋਂ ਦੀ ਵੇਟ ਕਰਨ ਲੱਗੀ ਹੋਈ ਆ ਵੀ ਆਊਗੀ ਆਊਗੀ। ਤੇ ਵੀਰਾ ਕਿੱਥੇ ਆ?
ਉਹ ਤਾਂ ਆਇਆ ਨਹੀਂ ਹੈਗਾ, ਉਹਨੂੰ ਬਸ ਕੰਮ ਸੀਗਾ, ਵਿਹਲਾ ਨਹੀਂ ਹੈਗਾ ਉਹ, ਨਾਲੇ ਐਵੇਂ ਫਾਲਤੂ ਕੰਮਾਂ ਲਈ ਆਉਣ ਵਾਸਤੇ। ਮੈਂ ਆ ਗਈ ਨਾ, ਦੱਸ ਕੀ ਕੰਮ ਆਗਾ?
ਲੈ ਫਿਰ ਮੈਂ ਕਿਹੜਾ ਵਿਹਲੀ ਆ? ਮੈਂ ਵੀ ਕੋਈ ਵਿਹਲੀ ਨਹੀਂ ਹੈਗੀ, ਮੈਨੂੰ ਵੀ ਬਥੇਰੇ ਕੰਮ ਹੁੰਦੇ ਨੇ। ਮੇਰਾ ਵੀ ਪਰਿਵਾਰ ਆ, ਮੈਂ ਪਰਿਵਾਰ ਵੀ ਦੇਖਣਾ ਨੇ, ਮੈਂ ਡਿਊਟੀ ਵੀ ਜਾਣੀ ਹੁੰਦੀ ਆ।
ਮੈਂ ਵੀ ਤਾਂ ਹੁਣ ਆਪਦਾ ਕੰਮ ਛੱਡ ਕੇ ਆਈ ਆ ਨਾ, ਮੈਂ ਵੀ ਡਿਊਟੀ ਤੇ ਜਾਣਾ ਹੁੰਦਾ। ਚਲੋ ਆਪਾਂ ਗੱਲ ਕਰ ਲੈਂਦੇ ਆਂਗੇ ਇਸ ਬਾਰੇ।
ਚਲੋ ਕੀ ਕਰੀਏ ਫਿਰ? ਨਾ ਤਾਂ ਰੋਜ਼ ਦੀ ਰੋਜ਼ ਮੈਥੋਂ ਆਇਆ ਜਾਂਦਾ, ਨਾ ਤੁਸੀਂ ਆ ਸਕਦੇ ਹੋ। ਮੇਰੇ ਵੀ ਬਥੇਰੇ ਕੰਮ ਨੇ, ਤੁਹਾਡੇ ਵੀ ਕੰਮ ਨੇ, ਤੁਸੀਂ ਵੀ ਡਿਊਟੀ ਜਾਣਾ ਹੁੰਦਾ ਤੇ ਜਵਾਕ ਵੀ ਸਾਂਭਣੇ ਹੁੰਦੇ ਨੇ। ਹੁਣ ਇਹਦਾ ਕੋਈ ਨਾ ਕੋਈ ਹੱਲ ਤਾਂ ਕਰਨਾ ਪਊਗਾ ਆਪਾਂ ਨੂੰ।
ਮੇਰੇ ਕੋਲ ਹੈਗਾ ਇਹਦਾ ਇੱਕ ਹੱਲ। ਕਿਉਂ ਨਾ ਆਪਾਂ ਮੰਮੀ ਨੂੰ ਵਿਰਧ ਆਸ਼ਰਮ ਛੱਡ ਆਈਏ?
ਕੀ, ਵਿਰਧ ਆਸ਼ਰਮ?
ਹਾਂ, ਨਾਲੇ ਤਾਂ ਤੁਹਾਡਾ ਕੰਮ ਸੌਖਾ, ਨਾਲੇ ਮੇਰਾ ਕੰਮ ਸੌਖਾ।
ਹਾਂ, ਇਹ ਵੀ ਗੱਲ ਸਹੀ ਆ ਭਾਬੀ।
ਦੇਖੋ, ਵਿਰਧ ਆਸ਼ਰਮ ਛੱਡ ਕੇ ਮੰਮੀ ਨੂੰ ਜਿਹੜਾ ਆਪਣੇ ਸਾਰਾ ਜਿਹੜਾ ਘਰ ਹੈਗਾ, ਆਪਾਂ ਅੱਧਾ ਅੱਧਾ ਹਿੱਸਾ ਕਰ ਲਾਂਗੇ ਵੇਚ ਕੇ।
ਹਾਂ, ਇਹ ਗੱਲ ਤਾਂ ਮੈਂ ਸੋਚੀ ਹੀ ਨਹੀਂ। ਘਰ ਵੇਚ ਕੇ ਪੈਸਾ ਵੀ ਆਪਣੇ ਹੱਥ ਆ ਜਾਊਗਾ। ਪਰ ਭਾਬੀ, ਮੈਂ ਤਾਂ ਸੁਣਿਆ ਵੀ ਵਿਰਧ ਆਸ਼ਰਮ ਦੇ ਫੀਸ ਵੀ ਹੁੰਦੀ ਆ, ਉੱਥੇ ਪੈਸੇ ਵੀ ਭਰਨੇ ਪੈਂਦੇ ਨੇ ਕੁਝ ਕੁ।
ਕੋਈ ਨਹੀਂ, ਇੱਕ ਮਹੀਨੇ ਦੀ ਫੀਸ ਤੁਸੀਂ ਭਰ ਦਿਆ ਕਰਿਓ, ਇੱਕ ਮਹੀਨੇ ਦੀ ਤੁਹਾਡਾ ਵੀਰਾ ਭਰ ਦਿਆ ਕਰੂਗਾ।
ਹਾਂ ਹਾਂ, ਠੀਕ ਆ ਫਿਰ।
ਚਲੋ ਠੀਕ ਆ, ਡਨ ਆ।
ਚਲੋ। ਇਹ ਕੀ ਆ ਮੰਮੀ ਜੀ?
ਇਹ ਘਰ ਦੇ ਕਾਗਜ਼ ਨੇ।
ਘਰ ਦੇ ਕਾਗਜ਼?
ਇਹ ਤੇਰੇ ਪਾਪਾ ਜੀ ਮਰਨ ਦੇ ਟਾਈਮ ਤੇ ਉਹਨਾਂ ਨੇ ਮੇਰੇ ਨਾਂ ਤੇ ਕੀਤੇ ਸੀਗੇ, ਕਹਿੰਦੇ ਸੀਗੇ ਵੀ ਇਹ ਤੇਰੇ ਕੰਮ ਆਉਣਗੇ। ਮੈਂ ਕਿਹਾ ਵੀ ਮੇਰੇ ਬੱਚੇ ਸਾਂਭ ਲੈਣਗੇ ਮੈਨੂੰ, ਪਰ ਉਹਨਾਂ ਨੇ ਕਿਹਾ ਵੀ ਨਹੀਂ, ਇਹ ਫੇਰ ਵੀ ਤੇਰੇ ਕੰਮ ਆਉਣਗੇ, ਤੂੰ ਰੱਖ। ਪਰ ਮੈਨੂੰ ਨਹੀਂ ਸੀ ਪਤਾ ਵੀ ਇਹ ਮੇਰੇ ਇੰਨੀ ਜਲਦੀ ਕੰਮ ਆ ਜਾਣਗੇ। ਮੈਂ ਸੋਚਿਆ ਵੀ ਮੈਂ ਜਾ ਤਾਂ ਰਹੀ ਆਂਗੀ ਬਿਰਧ ਆਸ਼ਰਮ, ਵੀ ਇਹ ਮੈਂ ਉਹਨਾਂ ਨੂੰ ਹੀ ਦੇ ਦੂੰਗੀ ਜਿਹੜੇ ਵੀ ਮੈਨੂੰ ਸਾਂਭਣਗੇ, ਕਿ ਤੁਹਾਨੂੰ ਕੋਈ ਫੀਸ ਫੂਸ ਮੇਰੀ ਭਰਨ ਦੀ ਲੋੜ ਨਹੀਂ ਹੈਗੀ।
ਇਹ ਤੁਸੀਂ ਕੀ ਕਹੀ ਜਾਂਦੇ ਹੋ ਮੰਮੀ ਜੀ? ਵਿਰਧ ਆਸ਼ਰਮ ਵਾਲਿਆਂ ਨੂੰ ਦੇ ਦੋਗੇ ਤੁਸੀਂ ਇਹ ਸਭ ਕੁਝ?
ਬਿਰਧ ਆਸ਼ਰਮ।
ਇਹਦਾ ਹੱਕ ਸਾਡਾ ਬਣਦਾ ਨਾ।
ਜਦੋਂ ਤੁਸੀਂ ਮੈਨੂੰ ਸਾਂਭਣਾ ਹੀ ਨਹੀਂ ਤਾਂ ਇਸ ਘਰ ਤੇ ਤੇ ਪੈਸਿਆਂ ਤੇ ਤੁਹਾਡਾ ਕੋਈ ਹੱਕ ਨਹੀਂ।
ਮੰਮੀ ਜੀ, ਸਾਨੂੰ ਮਾਫ ਕਰ ਦਿਓ।
ਹਾਂਜੀ ਮੰਮੀ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਅਸੀਂ ਹੁਣ ਤੁਹਾਡੀ ਸੇਵਾ ਕਰਾਂਗੇ, ਸਾਨੂੰ ਮਾਫ ਕਰ ਦਿਓ ਮੰਮੀ ਜੀ।
ਨਹੀਂ ਨਹੀਂ, ਇਹ ਘਰ ਤੇ ਤੁਹਾਡਾ ਹੁਣ ਕੋਈ ਹੱਕ ਨਹੀਂ। ਨਿਕਲ ਜਾਓ ਮੇਰੇ ਘਰ ਚੋਂ, ਚਲੇ ਜਾਓ ਇੱਥੋਂ।